ਕੁਲਵੰਤ ਜੀ, ਪਹਿਲਾਂ ਸਰਕਾਰਾਂ ਦਫ਼ਤਰਾਂ ਤੋਂ ਚੱਲਦੀਆਂ ਸੀ, ਮਹਿਲਾਂ ਤੋਂ ਚੱਲਦੀਆਂ ਸੀ, ਹੁਣ ਲੋਕਾਂ ਦੇ ਘਰਾਂ 'ਚ ਆ ਰਹੀ ਹੈ ਸਾਰੀ।
ਤੂੰ ਰਾਜੀ ਰਹਿ, ਤੈਨੂੰ ਸਾਡੀਆਂ ਅਸੀਸਾਂ ਲੱਗਣ ਪੁੱਤ।
ਉਹ ਸਮਾਂ ਗਿਆ ਜਦੋਂ ਵੱਡੇ ਵੱਡੇ ਮੂਹਰੇ ਟਾਵਰ ਲਾ ਕੇ ਗਨਮੈਨ ਖੜਾਉਂਦੇ ਸੀ ਲੋਕ, ਤੇ ਵਿਧਾਇਕ ਨੂੰ ਜਦੋਂ ਕੋਈ ਮਿਲ ਜਾਂਦਾ ਸੀ, ਕਹਿੰਦੇ ਸੀ ਕਹਦੇ ਵੀ ਹੈ ਨਹੀਂ ਘਰੋਂ, ਕੈਮਰੇ ਦੇਖ ਕੇ ਕਹਿੰਦੇ ਸੀ। ਪਰ ਹੁਣ ਉਹ ਸਮਾਂ ਨਹੀਂ, ਭਗਵੰਤ ਸਿੰਘ ਮਾਨ ਵਾਲੀ ਅਗਵਾਈ ਵਾਲੀ ਸਰਕਾਰ ਹੈ। ਆ ਬੀਬੀ ਜੀ ਨੂੰ ਹੋ ਗਿਆ ਮਾਤਾ ਤੇਰਾ ਕੰਮ ਪੈਣ। ਤੇ ਮੈਂ ਸਮਝਦਾ ਵੀ ਸਾਨੂੰ ਤਾਂ ਵਡਿਆਈ ਮਿਲ ਰਹੀ ਹੈ। ਜਿਵੇਂ ਇੱਕ ਤੁਕ ਤੁਸੀਂ ਸੁਣਦੇ ਹੋ, ਕਰਤੇ ਹੋ ਤੁਮ ਕਨ੍ਹਈਆ ਮੇਰਾ ਨਾਮ ਹੋ ਰਹਾ ਹੈ।
ਜਿਸ ਤਰੀਕੇ ਦੇ ਨਾਲ ਪਹਿਲਾਂ ਸਰਕਾਰਾਂ ਘਰਾਂ ਤੋਂ ਚੱਲਦੀਆਂ ਸੀ, ਦਫ਼ਤਰਾਂ ਤੋਂ ਚੱਲਦੀਆਂ ਸੀ, ਪਰ ਹੁਣ ਜਿਹੜੀ ਸਰਕਾਰ ਆ ਉਹ ਲੋਕਾਂ ਦੇ ਘਰ ਦੇ ਵਿੱਚ ਆ ਰਹੀ ਆ, ਲੋਕਾਂ ਦੇ ਕੋਲ ਦੁੱਖ ਸੁਣਨ ਆ ਰਹੀ ਆ। ਤੁਸੀਂ ਦੇਖ ਸਕਦੇ ਹੋ ਵੱਖ-ਵੱਖ ਮਹਿਕਮਿਆਂ ਦੇ ਅਫਸਰ ਵੀ ਇੱਥੇ ਬੈਠੇ ਹੋਏ ਨੇ, ਲਾ ਲਈਏ ਥਾਣੇ ਤੋਂ, ਮਿਊਨਿਸਪਲ ਜਾਂ ਡੀਸੀ ਦਫ਼ਤਰ ਤੋਂ, ਤੇ ਵਾਰਡ ਨੰਬਰ 47 ਚ ਪਹੁੰਚੇ ਹੋਏ ਨੇ ਹਲਕਾ ਆਤਮਨਗਰ ਤੋਂ ਵਿਧਾਇਕ ਕੁਲਵੰਤ ਜੀ। ਪਹਿਲਾਂ ਸਰਕਾਰਾਂ ਦਫ਼ਤਰਾਂ ਤੋਂ ਚੱਲਦੀਆਂ ਸੀ, ਮਹਿਲਾਂ ਤੋਂ ਚੱਲਦੀਆਂ ਸੀ, ਹੁਣ ਲੋਕਾਂ ਦੇ ਘਰਾਂ 'ਚ ਆ ਰਹੀ ਹੈ। ਸਾਰੇ ਵੱਖ-ਵੱਖ ਮਹਿਕਮਿਆਂ ਦੇ ਤੁਸੀਂ ਦਫ਼ਤਰ ਇੱਥੇ ਲੈ ਆਏ ਹੋ, ਕਿਵੇਂ ਦੇਖਦੇ ਹੋ ਇਸ ਚੀਜ਼?
ਜਦੋਂ ਉਹ ਸਮਾਂ ਗਿਆ ਜਦੋਂ ਵੱਡੇ ਵੱਡੇ ਮੂਹਰੇ ਟਾਵਰ ਲਾ ਕੇ ਗਨਮੈਨ ਖੜਾਉਂਦੇ ਸੀ ਲੋਕ, ਤੇ ਵਿਧਾਇਕ ਨੂੰ ਜਦੋਂ ਕੋਈ ਮਿਲ ਜਾਂਦਾ ਸੀ, ਕਹਿੰਦੇ ਸੀ ਕਹਦੇ ਵੀ ਹੈ ਨਹੀਂ ਘਰੋਂ, ਕੈਮਰੇ ਦੇਖ ਕੇ ਕਹਿੰਦੇ ਸੀ। ਪਰ ਹੁਣ ਉਹ ਸਮਾਂ ਨਹੀਂ, ਭਗਵੰਤ ਸਿੰਘ ਮਾਨ ਵਾਲੀ ਅਗਵਾਈ ਵਾਲੀ ਸਰਕਾਰ ਹੈ, ਜਿਹੜੀ ਲੋਕਾਂ ਦੀ ਚੁਣੀ ਹੋਈ ਸਰਕਾਰ ਹੈ। ਲੋਕਾਂ ਨੇ ਆਪਦੇ ਖੂਨ ਪਸੀਨਾ ਕਹਿ ਲਓ ਬਹਾ ਕੇ ਸਰਕਾਰ ਬਣਾਈ ਹੈ, ਤੇ ਸਾਡਾ ਫਰਜ਼ ਬਣਦਾ ਵੀ ਉਹਨਾਂ ਦੀਆਂ ਭਾਵਨਾ ਤੇ ਖਰੇ ਉਤਰ ਕੇ ਲੋਕਾਂ ਦੀ ਸੇਵਾ ਵਿੱਚ 24 ਘੰਟੇ ਹਾਜ਼ਰ ਰਹੀਏ।
ਅੱਜ ਕਈ ਮਾਮਲੇ ਦੇਖਣ ਨੂੰ ਮਿਲੇ ਆ, ਜਿੱਦਾਂ ਕਿ ਇੱਕ ਮੈਡਮ ਦਾ ਮੀਟਰ ਨਹੀਂ ਸੀ, ਤੁਸੀਂ ਇੱਕ ਫੋਨ ਕੀਤਾ, ਉਹ ਰੋਣ ਲੱਗ ਗਏ ਕਿ ਮੀਟਰ ਲੱਗ ਗਿਆ ਹੁਣ, ਜਾਂ ਕਿਸੇ ਦਾ ਘਰ ਦੀ ਛੱਤ ਪੈਣ ਵਾਲੀ ਹੈ। ਇੱਦਾਂ ਦੇ ਕਈ ਮਸਲੇ ਨੇ ਜੋ ਆਮ ਲੋਕਾਂ ਦੇ ਤੁਹਾਡੇ ਸਿਰਫ ਫੋਨ 'ਤੇ ਹੱਲ ਹੋ ਸਕਦੇ ਨੇ, ਪਰ ਉਹ ਲੋਕ ਘਰਾਂ 'ਚ ਬੈਠੇ ਹੋਏ ਸੀ ਪੁਰਾਣੀਆਂ ਸਰਕਾਰਾਂ ਨੂੰ ਲੈ ਕੇ ਕਿ ਸਾਡੇ ਮਸਲੇ ਨਹੀਂ ਹੱਲ ਹੁੰਦੇ।
ਬਿਲਕੁਲ, ਜਿਹੜੀ ਆ ਕੁਰਸੀ ਹੈ ਇਹ ਲੋਕਾਂ ਨੇ ਤਾਕਤ ਭਰ ਕੇ ਦਿੱਤੀ ਹੈ। ਇਹ ਜਿਹੜਾ ਇਹਨਾਂ ਨੇ ਹਰਾ ਪੈਨ ਦਿੱਤਾ ਜਾਂ ਮੇਰੇ ਬੋਲਾਂ ਦੇ ਵਿੱਚ ਤਾਕਤ ਦਿੱਤੀ ਹੈ, ਇਹ 1,72,000 ਲੋਕਾਂ ਨੇ ਦਿੱਤੀ ਹੈ। ਜਦੋਂ ਉਹ ਆਵਾਜ਼ ਬੋਲਦੀ ਹੈ, ਸੱਚ ਤੇ ਬੋਲਦੀ ਹੈ, ਤਾਂ ਸਾਹਮਣਾ ਅਧਿਕਾਰੀ ਉਸ ਬੋਲਦੀ 1,72,000 ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਦੀ ਕਦਰ ਕਰਦੇ ਹੋਏ, ਉਹ ਆਪਣਾ ਫਰਜ਼ ਸਮਝਦੇ ਹੋਏ ਅਧਿਕਾਰੀ ਉਹ ਕੰਮ ਨੂੰ ਕਰਦੇ ਨੇ। ਤੇ ਮੈਂ ਸਮਝਦਾ ਵੀ ਸਾਨੂੰ ਤਾਂ ਵਡਿਆਈ ਮਿਲ ਰਹੀ ਹੈ। ਜਿਵੇਂ ਇੱਕ ਤੁਕ ਤੁਸੀਂ ਸੁਣਦੇ ਹੋ, ਕਰਤੇ ਹੋ ਤੁਮ ਕਨ੍ਹਈਆ ਮੇਰਾ ਨਾਮ ਹੋ ਰਹਾ ਹੈ। ਇਹ ਤਾਕਤ ਸੱਚ ਦੀ, ਭਗਵਾਨ ਦੀ, ਲੋਕਾਂ ਦੀ ਦਿੱਤੀ ਹੈ। ਜਦੋਂ ਕੋਈ ਸੱਚ ਤੇ ਪਹਿਰਾ ਦੇ ਕੇ ਕੁਲਵੰਤ ਸਿੱਧੂ ਕੰਮ ਕਰਾਉਂਦਾ, ਤਾਂ ਜਿਹੜੀਆਂ ਉਹਦੀਆਂ ਅਸੀਸਾਂ ਨੇ, ਉਹ ਕਹਿੰਦਾ ਵੀ ਅੱਗਾ ਜਿਹੜਾ ਸਾਡਾ ਅੱਗਾ ਵੀ ਸਵਾਰ ਰਹੀਆਂ ਨੇ। ਮੈਂ ਦਿਲ ਦੀਆਂ ਗਹਿਰਾਈਆਂ ਤੋਂ Punjab ਦੀ ਜਨਤਾ ਦਾ, ਆਤਮਨਗਰ ਦੀ ਸੰਗਤ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਐਡਾ ਵੱਡਾ ਮਾਣ ਦੇ ਕੇ ਸੇਵਾ ਕਰੀ ਹੈ ਅਤੇ ਮੇਰਾ ਫਰਜ਼ ਬਣਦਾ ਕਿ 24 ਘੰਟੇ ਉਹਨਾਂ ਦੀ ਸੇਵਾ ਵਿੱਚ ਹਾਜ਼ਰ ਰਹਾਂ।
ਕੁਲਵੰਤ ਜੀ, ਇੱਕ ਅੱਜ ਰਾਜਾ ਵੜਿੰਗ ਲੁਧਿਆਣਾ ਦੇ ਦੌਰੇ ਤੇ ਨੇ ਤੇ ਉਹ ਕਹਿ ਰਹੇ ਨੇ ਕਿ ਲਾਅ ਐਂਡ ਆਰਡਰ ਖਰਾਬ ਆ Punjab 'ਚ। ਕਹਿੰਦੇ ਹੁਣ ਤਾਂ ਮੈਨੂੰ ਵੀ ਧਮਕੀਆਂ ਆਉਣ ਲੱਗ ਗਈਆਂ ਕਿ ਮੈਂ ਹੁਣ ਅਗਲੀ ਵਾਰੀ ਤੇਰੀ ਆ। ਕਹਿੰਦੇ ਕਿ Aam Aadmi Party ਕੋਲ ਲਾਅ ਐਂਡ ਆਰਡਰ ਨਹੀਂ ਸਮਝ ਰਿਹਾ Punjab 'ਚ।
ਗਨਮੈਨ ਲੈਣੇ ਹੋਣੇ ਨੇ, ਹੋਰ ਕੋਈ ਚੱਕਰ ਨਹੀਂ ਗਾ। ਗਨਮੈਨ ਵਧਾਉਣੇ ਹੋਣਗੇ, ਕੋਈ ਨਹੀਂ, ਕਹਿ ਦਿੰਦੇ ਆ ਮੁੱਖ ਮੰਤਰੀ ਸਾਹਿਬ ਨੂੰ ਵੀ 2-4 ਬੰਦੇ ਨੂੰ ਹੋਰ ਦੇ ਦਿਓ ਯਾਰ। ਕੋਈ ਇਹੋ ਜਿਹੀ ਗੱਲ ਨਹੀਂ, ਲਾਅ ਐਂਡ ਆਰਡਰ Punjab ਦਾ ਵਿੱਚ ਬਹਾਲ ਹੈ ਪੂਰਾ। ਸਾਡੀ ਪੁਲਿਸ ਪੂਰੀ ਮੁਸਤੈਦ ਹੈ, 24 ਘੰਟੇ ਹਾਜ਼ਰ ਹੈ। ਚਾਹੇ ਕੋਈ ਉਲੰਘਣਾ ਕਰਦਾ ਹੋਵੇ, ਉਹਨੂੰ ਹਰ ਤਰ੍ਹਾਂ ਦੀ ਸਜ਼ਾ ਦੇਣ ਲਈ ਪੁਲਿਸ ਮੁਸਤੈਦ ਹੈ। ਸਾਡੇ DGP ਸਾਹਿਬ 24 ਘੰਟੇ ਲੋਕਾਂ ਦੇ ਵਿੱਚ ਨੇ। ਜਿੱਥੇ ਕਿਤੇ ਮਾੜੀ ਮੋਟੀ ਵੀ 19-21 ਹੁੰਦੀ ਆ, ਉਹ ਮੌਕੇ 'ਤੇ ਪਹੁੰਚ ਗਏ। ਜਿੱਥੇ ਸਾਡੇ ਪੁਲਿਸ ਮੁਲਾਜ਼ਮਾਂ ਨੂੰ ਬੂਸਟ ਅਪ ਕਰਦੇ ਨੇ, ਉੱਥੇ ਉਹਨਾਂ ਦੀ ਹਾਜ਼ਰੀ ਇਹਨਾਂ ਵਿੱਚ ਨਵੀਂ ਤਾਕਤ ਭਰਦੀ ਹੈ।
ਗਨ ਕਲਚਰ ਦੀ ਗੱਲ ਹੁੰਦੀ ਹੈ, Punjab ਦੇ ਵਿੱਚ ਸ਼ੌਕੀਨੀ ਤੌਰ ਤੇ ਗੰਨਾਂ ਰੱਖੀਆਂ ਜਾਂਦੀਆਂ ਸੀ। ਹੁਣ ਮੁੱਖ ਮੰਤਰੀ ਸਾਹਿਬ ਨੇ ਆਰਡਰ ਪਾਸ ਕੀਤੇ ਨੇ ਕਿ ਗੰਨ ਉਹਦੇ ਕੋਲ ਹੋਊਗੀ ਜਿਹਨੂੰ ਲੋੜ ਆ, ਬਾਕੀਆਂ ਦੀ ਗੰਨਾਂ ਜ਼ਬਤ ਕਰਨ ਨੂੰ ਕਿਹਾ ਗਿਆ ਜਾਂ ਕਿ ਇਹਨਾਂ ਦੇ ਲਾਇਸੈਂਸ ਰੱਦ ਕਰ ਦਿਓ। ਪਰ ਕਈ ਲੋਕ Facebook ਜਾਂ ਹੋਰ ਸੋਸ਼ਲ ਸਾਈਟਾਂ 'ਤੇ ਇਹਨਾਂ ਦਾ ਬੜਾ ਪ੍ਰਚਾਰ ਕਰਦੇ ਨੇ ਕਿ ਮੇਰੇ ਕੋਲ ਬੰਦੂਕ ਆ। ਇਹਦੇ ਨਾਲ ਮਾਹੌਲ ਕਿਵੇਂ ਦੇਖਦੇ Punjab ਦਾ?
ਦੇਖੋ, ਜਿਹੜਾ ਗਨ ਕਲਚਰ ਆ, ਮੈਂ ਸਮਝਦਾ ਵੀ ਉਹਦੀ ਮੈਂ ਕੰਡੈਮ ਕਰਦਾ ਵੀ ਨਹੀਂ ਚਾਹੀਦਾ ਇਹੋ ਜਿਹਾ ਕੁਛ। ਉਸ ਬੰਦੇ ਨੂੰ ਲਾਇਸੈਂਸ ਮਿਲਣਾ ਚਾਹੀਦਾ ਜਿਹਨੂੰ ਜ਼ਰੂਰਤ ਹੈ। ਭਗਵੰਤ ਸਾਹਿਬ ਮਾਨ ਸਾਹਿਬ ਨੇ ਇਸ ਗੱਲ ਕਦੇ ਨਹੀਂ ਕਹੀ ਵੀ ਇਹਨਾਂ ਦੇ ਲਾਇਸੈਂਸ ਕੈਂਸਲ ਕਰ ਦਿਓ। ਕੁਝ ਗਲਤ ਅਨਸਰਾਂ ਦੇ, ਜਿਨ੍ਹਾਂ ਦੇ ਰਿਕਾਰਡ ਦਾਗੀ ਨੇ ਜਾਂ ਉਹ ਗਨ ਕਲਚਰ ਨੂੰ ਪ੍ਰਮੋਟ ਕਰਦੇ ਨੇ, ਰਿਕਾਰਡ ਦਾਗੀ ਨੇ, ਉਹਨਾਂ ਦੇ ਲਾਇਸੈਂਸ, ਸਾਰੇ ਪੰਜਾਬੀਆਂ ਦੇ ਨਹੀਂ, ਉਹਨਾਂ ਦੇ ਲਾਇਸੈਂਸ ਕੈਂਸਲ ਹੋਣੇ ਨੇ। ਜਿਹੜਾ ਕੋਈ ਸਹੀ ਹੈਗਾ ਉਹਨੂੰ ਕੋਈ ਵੀ ਬੁਲਾਊਗਾ ਨਹੀਂ, ਨਾ ਕੋਈ ਛੇੜੂਗਾ। ਅਗਰ ਇਹੋ ਜਿਹੀ ਕੋਈ ਗੱਲ ਹੋਵੇ ਤਾਂ ਉਹਦੀ ਸਾਨੂੰ ਜਾਣਕਾਰੀ ਦਿਓ। ਸੱਚ 'ਤੇ ਬਿਲਕੁਲ ਪਹਿਰਾ ਦਿੰਦੇ ਹੋਏ ਉਹਦਾ ਜਿਹੜਾ ਹੱਕ ਉਹਨੂੰ ਦਵਾਵਾਂਗੇ।
ਇਹ ਲੁਧਿਆਣੇ ਤੋਂ ਤੁਹਾਡੇ ਸਾਥੀ ਨੇ ਗੁਰਪ੍ਰੀਤ ਗੋਗੀ ਜੀ, ਉਹਨਾਂ ਨੇ ਕਿਹਾ ਮੈਂ ਗਨ ਕਲਚਰ ਨੂੰ ਬਿਲਕੁਲ ਬੈਨ ਕਰ ਦੇਣਾ, ਮੇਰੇ ਦਫ਼ਤਰ 'ਚ ਵੀ ਕੋਈ ਆਮ ਬੰਦਾ ਵੀ ਆਊਗਾ, ਭਲੇ ਮੇਰਾ ਵਰਕਰ ਹੈ, ਮੈਂ ਉਹਨੂੰ ਗੰਨ ਰੱਖਣ ਤੋਂ ਮਨਾ ਕਰ ਦੇਣਾ। ਤੁਸੀਂ ਉਹਨਾਂ ਦੇ ਹਾਮੀ ਭਰਦੇ ਹੋ ਕਿ ਤੁਸੀਂ ਵੀ ਆਪਣੇ ਦਫ਼ਤਰ 'ਚ ਇੱਦਾਂ ਕਰੋਗੇ?
ਦੇਖੋ, ਮੈਂ ਇਹੋ ਜਿਹੀ ਕੋਈ ਗੱਲ ਨਹੀਂ ਕਰ ਸਕਦਾ, ਕਿਉਂਕਿ ਅਗਰ ਕਿਸੇ ਨੂੰ DC ਸਾਹਿਬ ਨੇ ਲਾਇਸੈਂਸ ਦਿੱਤਾ, ਕਮਿਸ਼ਨਰ ਸਾਹਿਬ ਨੇ ਦਿੱਤਾ, ਸਾਡੇ ਮੁੱਖ ਮੰਤਰੀ Punjab ਜਿਹੜੇ ਕਿ ਗ੍ਰਹਿ ਮੰਤਰੀ ਨੇ ਉਹਨਾਂ ਨੇ ਦਿੱਤਾ, ਗਵਰਨਰ ਦੇ ਸਾਈਨ ਨੇ, ਸਭ ਕੁਛ ਹੈ, ਤਾਂ ਮੈਂ ਉਹਨੂੰ ਕਿਵੇਂ ਮਨਾ ਕਰ ਸਕਦਾ? ਇਹ ਉਹਨਾਂ ਦਾ ਨਿੱਜੀ ਫੈਸਲਾ ਹੋਊਗਾ। ਉਹ ਉੱਥੋਂ ਦੇ ਵਿਧਾਇਕ ਨੇ, ਉਹਨਾਂ ਦੇ ਮਾਲਕ ਨੇ, ਉਹ ਜੋ ਵੀ ਕਰਨ ਉਹ ਉਹਨਾਂ ਦੇ ਨਿੱਜੀ ਹੈ। ਪਰ ਮੈਂ ਆਪਣੇ ਹਲਕੇ 'ਚ ਇਹੋ ਜਿਹੀ ਕੋਈ ਗੱਲ ਨਹੀਂ। ਜੇਕਰ ਕੋਈ ਲਾਇਸੈਂਸ ਆ ਤਾਂ ਉਹ ਆਵੇ ਜਾਵੇ, ਸਾਨੂੰ ਕੋਈ ਪ੍ਰੋਬਲਮ ਨਹੀਂ।
ਇਹ ਅੱਜ ਇਸ ਏਰੀਏ ਦੇ ਵਿੱਚ ਬੈਠੇ ਹੋ ਤੇ ਇਸ ਏਰੀਏ ਦੇ ਵਿੱਚ ਇੱਕ ਪਹਿਲਾਂ ਬਹੁਤ ਸ਼ੋਰ ਹੁੰਦਾ ਸੀ ਕਿ ਜਿਹੜਾ ਰੇਲਵੇ ਦੇ ਨਾਲ ਲੱਗਦਾ ਏਰੀਆ, ਇੱਧਰ ਡਰੱਗਸ ਦੀ ਸਮਗਲਿੰਗ ਜ਼ਿਆਦਾ ਕੀਤੀ ਜਾਂਦੀ ਸੀ, ਕਿਉਂਕਿ ਪਰਲੇ ਪਾਸੇ ਚੱਲ ਜਾਓ ਦੂਸਰਾ ਹਲਕਾ ਪੈ ਜਾਂਦਾ ਸੀ, ਪੁਲਿਸ ਨੂੰ ਵੀ ਬੜੀ ਮੁਸ਼ਕਲ ਹੁੰਦੀ ਸੀ ਕਿਉਂਕਿ ਏਰੀਆ ਵੰਡਿਆ ਜਾਂਦਾ ਸੀਗਾ। ਕਿ ਹੁਣ ਪੁਲਿਸ ਇੱਥੇ ਕਿੱਦਾਂ ਕੰਮ ਕਰੂਗੀ?
ਦੇਖੋ, ਚਾਹੇ ਏਰੀਆ ਉੱਧਰਲਾ ਉੱਧਰ ਦਾ ਸਵਾਲ ਨਹੀਂ, ਹੁਣ Punjab ਦੇ ਵਿੱਚ Aam Aadmi Party ਦੀ ਸਰਕਾਰ ਆ। ਸਾਡਾ ਵਿਧਾਇਕਾਂ ਦੇ ਵਿੱਚ ਭੈਣਾਂ ਭਰਾਵਾਂ ਵਾਲਾ ਰਿਸ਼ਤਾ ਹੈ, ਉਹੀ ਰਿਸ਼ਤਾ ਪੁਲਿਸ ਦੇ ਵਿੱਚ ਆ। ਅਵਨੀਤ ਕੌਰ ਛੋਟੀ ਭੈਣ ਬੈਠੀ ਹੈ, ਇਹ 5 ਨੰਬਰ ਥਾਣੇ ਦੀ ਚੌਂਕੀ ਹੈ, ਮਤਹਿਤ ਬੱਸ ਸਟੈਂਡ ਦੀ ਇੰਚਾਰਜ ਹੈ। ਉਹ ਮਾਡਲ ਟਾਊਨ ਦੀ SHO Gurshinder ਭੈਣ ਬੈਠੀ ਹੈ। ਇਹਨਾਂ 'ਚ ਕੋਈ ਫਰਕ ਨਹੀਂ। ਜੇ ਕੋਈ ਇਹਨਾਂ ਨੇ ਸਾਰਿਆਂ ਨੇ Punjab ਦੇ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨਾ, ਉਹਦੇ ਵਿੱਚ ਇਹਨਾਂ ਦੇ ਵਿੱਚ ਪੂਰਾ ਤਾਲਮੇਲ ਅਤੇ ਸਾਨੂੰ ਆਪਣੀ ਪੁਲਿਸ 'ਤੇ ਪੂਰਾ ਭਰੋਸਾ।
ਤੇ ਅੱਜ ਕਿਹੜੇ ਕਿਹੜੇ ਮਸਲੇ ਇੱਥੇ ਹੱਲ ਕੀਤੇ ਗਏ ਮੁੱਖ ਤੌਰ ਤੇ?
ਮੌਕੇ 'ਤੇ ਜ਼ਿਆਦਾ ਅੱਜ ਜਿਹੜੀਆਂ ਦਿੱਕਤਾਂ ਨੇ, ਬਿਜਲੀ, ਪਾਣੀ ਅਤੇ ਥੋੜ੍ਹੇ ਬਹੁਤੇ ਪ੍ਰਾਪਰਟੀ ਨਾਲ ਰਿਲੇਟਡ ਨੇ, ਕੁਝ ਪਰਿਵਾਰਕ ਮਸਲੇ ਨੇ, ਆਮ ਰੋਜ਼ਮੱਰਾ ਦੀ ਜ਼ਿੰਦਗੀ ਵਾਲੀਆਂ ਜਿਹੜੀਆਂ ਤਕਲੀਫਾਂ ਨੇ ਉਹੀ ਨੇ। ਕੋਸ਼ਿਸ਼ ਹੁੰਦੀ ਹੈ ਵੀ ਅੱਜ ਮੌਕੇ 'ਤੇ ਹੱਲ ਹੋ ਜੇ। ਜਿਹੜੀਆਂ ਕੋਈ ਦੋ ਚਾਰ ਲਿਟੀਗੇਸ਼ਨ ਨਾਲ ਸੰਬੰਧਿਤ ਨੇ, ਉਹ ਉਹਨੂੰ ਹਫ਼ਤਾ 10 ਦਿਨ ਲੱਗ ਸਕਦੇ ਨੇ। ਬਾਕੀ ਤਕਰੀਬਨ ਸਾਰੇ ਮਸਲੇ ਅੱਜ ਮੌਕੇ 'ਤੇ ਹੱਲ ਕਰਕੇ ਜਿੱਥੇ ਇਹਨਾਂ ਲੋਕਾਂ ਦੀਆਂ ਅਸੀਸਾਂ ਬਟੋਰੀਆਂ ਨੇ, ਉੱਥੇ ਭਗਵੰਤ ਸਿੰਘ ਮਾਨ ਸਾਹਿਬ ਦੇ ਜੋ ਸੁਪਨਾ ਉਹਨੂੰ ਰੰਗਲਾ Punjab ਬਣਾਉਣ ਦਾ, ਉਹਨੂੰ ਸਾਕਾਰ ਕਰਨ ਦਾ ਯਤਨ ਕਰਿਆ।
ਇਹ ਸਨ ਸਾਡੇ ਨਾਲ ਹਲਕਾ ਆਤਮਨਗਰ ਤੋਂ ਵਿਧਾਇਕ ਕੁਲਵੰਤ ਸਿੰਘ ਸਿੱਧੂ ਜੀ, ਜਿਨ੍ਹਾਂ ਨੇ ਕਿਹਾ ਕਿ ਸਾਡੀ ਜਿਹੜੀ ਸਰਕਾਰ ਆ ਉਹ ਲੋਕਾਂ ਦੇ ਘਰਾਂ ਤੋਂ ਚੱਲੂਗੀ, ਨਾ ਕਿ ਮਹਿਲਾਂ ਤੋਂ ਚੱਲੂਗੀ। ਕੈਮਰਾਮੈਨ ਪਰਸਨ ਬਲਵਿੰਦਰ ਸਿੰਘ ਦੇ ਨਾਲ ਅਭਿਸ਼ੇਕ ਜਲੋਟਾ, SMZ news, Ludhiana.
ਹਰ ਸਮੱਸਿਆ ਦਾ ਹੱਲ ਕਰਵਾਓ ਫੋਨ ਤੇ। 26 ਸਾਲਾਂ ਤੋਂ Punjab ਦੇ ਨੰਬਰ 1 ਤਾਂਤਰਿਕ ਬਾਬਾ ਖਾਨ ਬੰਗਾਲੀ। ਵਸ਼ੀਕਰਨ, ਮੁੱਠ ਕਰਨੀ ਦੇ ਸੁਪਰ ਸਪੈਸ਼ਲਿਸਟ। ਸਮੱਸਿਆ ਚਾਹੇ ਕੋਈ ਵੀ ਹੋਵੇ, ਜਿਵੇਂ ਘਰ 'ਚ ਕਲੇਸ਼, ਨੌਕਰੀ ਕਾਰੋਬਾਰ 'ਚ ਸਮੱਸਿਆ, ਜਾਦੂ ਟੋਨਾ ਕੀਤਾ ਕਰਾਇਆ, ਪਤੀ ਪਤਨੀ 'ਚ ਕਲੇਸ਼, ਸੌਕਣ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਯਾਤਰਾ, ਕੋਰਟ ਕਚਹਿਰੀ, ਲਵ ਮੈਰਿਜ 'ਚ ਪ੍ਰੋਬਲਮ, ਪਿਆਰ ਮੁਹੱਬਤ ਦਾ ਚੱਕਰ ਜਾਂ ਪ੍ਰੇਮੀ ਪ੍ਰੇਮਿਕਾ ਨੂੰ ਵਸ਼ 'ਚ ਕਰਵਾਉਣਾ ਹੋਵੇ, 101% ਪੱਕਾ ਸਮਾਧਾਨ ਕਰਵਾਓ। ਕਿਸੇ ਭੈਣ ਭਰਾ ਦਾ ਕਿਸੇ ਵੀ ਜੋਤਿਸ਼ ਤਾਂਤਰਿਕ ਕੋਲੋਂ ਕੰਮ ਨਾ ਹੋਇਆ ਹੋਵੇ ਤਾਂ ਜ਼ਰੂਰ ਫੋਨ ਕਰੋ। ਬਾਬਾ ਖਾਨ ਬੰਗਾਲੀ, ਮੋਬਾਈਲ ਨੰਬਰ 9878687786।